ਤਸਵੀਰਾਂ ਬਿਲਕੁਲ ਤੁਹਾਡੀਆਂ ਸਕਰੀਨ ਦੇ ਉੱਤੇ ਤੁਸੀਂ ਦੇਖ ਸਕਦੇ ਹੋ। ਡਿਬਰੂਗੜ੍ਹ ਜੇਲ੍ਹ ਦੇ ਵਿੱਚੋਂ ਅੰਮ੍ਰਿਤਪਾਲ ਸਿੰਘ ਨੂੰ ਲੈ ਕੇ ਇਹ ਕਾਫਲਾ ਤੁਰ ਚੁੱਕਿਆ ਹੈ। ਬਿਲਕੁਲ ਤੁਸੀਂ ਸਹੀ ਸੁਣਿਆ, ਹਾਈ ਸਿਕਿਉਰਿਟੀ ਦੇ ਪ੍ਰਬੰਧ ਜਿਹੜੇ ਹੈਗੇ ਆ, ਸੁਰੱਖਿਆ ਪ੍ਰਬੰਧ ਕੀਤੇ ਗਏ ਆ। ਪੰਜਾਬ ਪੁਲਿਸ ਦੀ ਜ਼ਿੰਮੇਵਾਰੀ ਹੈ, ਉਹ ਅੰਮ੍ਰਿਤਪਾਲ ਸਿੰਘ ਨੂੰ ਉੱਥੋਂ ਲੈ ਕੇ ਦਿੱਲੀ ਆਉਣਗੇ, ਲੈ ਕੇ ਆਊਗੀ ਪੁਲਿਸ। ਸੋ ਤੁਸੀਂ ਕਾਫਲਾ ਦੇਖ ਸਕਦੇ ਹੋ, ਪੁਲਿਸ ਦੀਆਂ ਗੱਡੀਆਂ ਇਹਦੇ ਵਿੱਚ, ਤੇ ਹੁਣ ਇਹ ਕਾਫਲਾ ਸਿੱਧਾ ਇੱਥੋਂ ਏਅਰ ਫੋਰਸ ਸਟੇਸ਼ਨ ਜਾਊਗਾ। ਉੱਥੇ ਜੈਟ ਦੇ ਵਿੱਚ ਬਿਠਾ ਕੇ, ਏਅਰ ਫੋਰਸ ਦੇ ਜੈਟ ਦੇ ਵਿੱਚ ਬਿਠਾ ਕੇ ਅੰਮ੍ਰਿਤਪਾਲ ਸਿੰਘ ਨੂੰ ਦਿੱਲੀ ਲਿਆਂਦਾ ਜਾਊਗਾ, ਜਿੱਥੇ ਉਹ ਅੱਜ ਲੋਕ ਸਭਾ ਸਪੀਕਰ ਓਮ ਬਿਰਲਾ ਦੇ ਦਫ਼ਤਰ ਦੇ ਵਿੱਚ ਸਹੁੰ ਚੱਕਣਗੇ MP ਦੀ। ਬਿਲਕੁਲ ਇਹ ਤਸਵੀਰਾਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ, ਇਹ ਡਿਬਰੂਗੜ੍ਹ ਜੇਲ੍ਹ ਤੋਂ ਕਾਫਲਾ ਜਿਹੜਾ ਹੈਗਾ ਉਹ ਚੱਲ ਚੁੱਕਿਆ। ਬੇਹੱਦ ਸਖਤ ਸੁਰੱਖਿਆ ਦੇ ਪ੍ਰਬੰਧ ਜਿਹੜੇ ਹੈਗੇ ਆ ਉਹ ਕੀਤੇ ਗਏ ਆ। ਬੇਹੱਦ ਸਖਤ ਸਿਕਿਉਰਿਟੀ ਜਿਹੜੀ ਹੈਗੀ ਆ ਉਹ ਕੀਤੀ ਗਈ ਹੈ। ਇਹ ਕਾਫਲਾ ਤੁਸੀਂ ਦੇਖੋ ਡਿਬਰੂਗੜ੍ਹ ਜੇਲ੍ਹ ਤੋਂ। ਹੁਣ ਇਹ ਤਸਵੀਰਾਂ ਦੇਖੋ ਏਅਰ ਫੋਰਸ ਸਟੇਸ਼ਨ ਦੀਆਂ, ਜਿੱਥੇ ਇਹ ਗੱਡੀ ਅੰਦਰ ਐਂਟਰ ਕੀਤੀ ਔਰ ਇੱਥੋਂ ਹੁਣ ਏਅਰ ਫੋਰਸ ਦੇ ਜੈਟ ਦੇ ਵਿੱਚ ਬਿਠਾ ਕੇ ਅੰਮ੍ਰਿਤਪਾਲ ਸਿੰਘ ਨੂੰ ਦਿੱਲੀ ਲਿਆਂਦਾ ਜਾਊਗਾ, ਜਿੱਥੇ ਅੱਜ ਉਹ ਸਪੀਕਰ, ਲੋਕ ਸਭਾ ਦੇ ਸਪੀਕਰ ਓਮ ਬਿਰਲਾ ਦੇ ਦਫ਼ਤਰ ਦੇ ਵਿੱਚ ਸਹੁੰ ਚੱਕਣਗੇ। 4 ਦਿਨ ਦੀ ਪਰੋਲ ਜਿਹੜੀ ਹੈ ਅੰਮ੍ਰਿਤਪਾਲ ਸਿੰਘ ਦੀ ਉਹ ਮਨਜ਼ੂਰ ਕੀਤੀ ਗਈ ਹੈ। ਹਾਲਾਂਕਿ ਵੱਡਾ ਸਵਾਲ ਇਹ ਵੀ ਹੈ ਕਿ ਅੱਜ ਜਿਵੇਂ ਹੁਣ ਜੈਟ ਦੇ ਵਿੱਚ ਡਿਬਰੂਗੜ੍ਹ ਤੋਂ ਅੰਮ੍ਰਿਤਪਾਲ ਸਿੰਘ ਦਿੱਲੀ ਆਉਣਗੇ ਔਰ ਉਸ ਤੋਂ ਬਾਅਦ ਸਹੁੰ ਚੱਕ ਲਈ ਜਾਊਗੀ, ਤੇ ਬਾਕੀ ਜਿਹੜੇ 3 ਦਿਨ ਹੈ ਉਹ ਕਿਵੇਂ ਐਡਜਸਟ ਕੀਤੇ ਜਾਣਗੇ? ਕਿਉਂਕਿ ਨਾ ਤਾਂ ਅੰਮ੍ਰਿਤਪਾਲ ਸਿੰਘ ਨੂੰ ਪੰਜਾਬ ਆਉਣ ਦੀ ਇਜਾਜ਼ਤ ਦਿੱਤੀ ਗਈ ਹੈ, ਨਾ ਪਰਿਵਾਰਕ ਮੈਂਬਰਾਂ ਦੇ ਨਾਲ ਕੋਈ ਫੋਟੋ ਜਾਂ ਕੋਈ ਬਿਆਨ, ਨਾ ਕੋਈ ਇਹ ਵੀ ਚੀਜ਼ ਸਾਹਮਣੇ ਆਈ ਹੈ ਕਿ ਇੰਨਾ ਟਾਈਮ ਉਹ ਜਿਹੜਾ ਹੈਗਾ ਪਰਿਵਾਰਕ ਮੈਂਬਰਾਂ ਦੇ ਨਾਲ ਬਿਤਾ ਸਕਣਗੇ ਦਿੱਲੀ ਦੇ ਵਿੱਚ ਕਿਸੇ ਥਾਂ ਤੇ। ਇਹ ਵੀ ਹਜੇ ਤੱਕ ਕੁਝ ਗੱਲ ਨਿਕਲ ਕੇ ਸਾਹਮਣੇ ਨਹੀਂ ਆਈ ਹੈ। ਸੋ ਇਹ ਵੱਡਾ ਸਸਪੈਂਸ ਜ਼ਰੂਰ ਬਣਿਆ ਹੋਇਆ ਹੈ ਕਿ ਜਿਹੜਾ ਅੱਜ ਸਹੁੰ ਚੁੱਕ ਸਮਾਗਮ ਤਾਂ ਬਿਲਕੁਲ 12-1 ਵਜੇ ਤੱਕ ਨਿਬੜ ਜੂਗਾ, ਪਰ ਉਸ ਤੋਂ ਬਾਅਦ ਜਿਹੜੀ ਪਰੋਲ ਬਚੀ ਅੰਮ੍ਰਿਤਪਾਲ ਸਿੰਘ ਦੀ 3 ਦਿਨਾਂ ਦੀ, ਉਹਦੇ ਵਿੱਚ ਅੰਮ੍ਰਿਤਪਾਲ ਸਿੰਘ ਕਿੱਥੇ ਰਹਿਣਗੇ? ਜਾਂ ਹੁਣ ਦੱਸਿਆ ਇਹੀ ਜਾ ਰਿਹਾ ਕਿ ਵਾਪਸ ਫਿਰ ਉਹ ਡਿਬਰੂਗੜ੍ਹ ਜੇਲ੍ਹ ਜਾਣਗੇ, ਪਰ ਬਾਕੀ ਫਿਰ 3 ਦਿਨ ਉਹ ਪਰੋਲ ਦੇ ਉਹ ਕਿੱਧਰਲੇ ਪਾਸੇ ਜਿਹੜੇ ਹੈਗੇ ਆ ਉਹ ਜੋੜੇ ਜਾਣਗੇ? ਸੋ ਇਹ ਸਸਪੈਂਸ ਅਜੇ ਬਣਿਆ ਹੋਇਆ। ਸੋ ਇਹ ਤਸਵੀਰਾਂ ਬਿਲਕੁਲ ਤੁਹਾਡੀਆਂ ਸਕਰੀਨ ਦੇ ਉੱਤੇ ਤੁਸੀਂ ਦੇਖ ਸਕਦੇ ਹੋ, ਡਿਬਰੂਗੜ੍ਹ ਜੇਲ੍ਹ ਦੇ ਵਿੱਚੋਂ ਅੰਮ੍ਰਿਤਪਾਲ ਸਿੰਘ ਨੂੰ ਲੈ ਕੇ ਇਹ ਕਾਫਲਾ ਤੁਰ ਚੁੱਕਿਆ ਹੈ।